ਸ਼ੂਜ਼ ਤੋਂ ਪਹਿਚਾਨਿਆ ਸੀ। ਮੈਂ ਕਿਹਾ ਸ਼ੂਜ਼ ਪਾ ਕੇ ਗਏ ਹੋਏ ਸੀ ਮੇਰੀ ਬੱਚੀ। ਉਹ ਸ਼ੂਜ਼ ਪਹਿਚਾਨ ਕੇ ਪਤਾ ਲੱਗਿਆ ਕਿ ਮੇਰੀ ਬੇਟੀ ਨਹੀਂ ਰਹੀ। ਉਹਦੇ ਬਰਥਡੇ ਤੋਂ ਪਹਿਲਾਂ ਮੈਂ ਉਹਦਾ ਭੋਗ ਪਾਉਣਾ ਪੈ ਗਿਆ। ਮਨ 'ਚ ਤਾਂ ਇਹੀ ਆਉਂਦਾ ਵੀ ਮੈਨੂੰ ਵੀ ਨਾਲ ਲੈ ਜਾਂਦੇ।
ਉਹਦਾ ਫੇਸ ਸਾਰਾ ਵਿਗੜ ਗਿਆ ਸੀ। ਮਾਂ ਉਹਦੀ ਪੋਨੀਆਂ ਸਵੇਰੇ ਕਰਕੇ ਭੇਜਦੀ ਤੀ, ਉੱਥੋਂ ਮੈਨੇ ਥੋੜ੍ਹੀ ਹੋਰ ਜ਼ਿਆਦਾ ਸ਼ਨਾਖਤ ਕੀਤੀ ਤੇ ਮੇਰੀ ਗੁੜੀਆ।
ਕਬਰਡ ਦੇ ਵਿੱਚ ਕਈ ਚੀਜ਼ਾਂ ਇਹੋ ਜਿਹੀਆਂ ਪਈਆਂ ਨੇ ਜਿਹੜੇ ਟੈਗ ਲੱਗੇ ਪਏ ਨੇ, ਉਤਾਰੇ ਵੀ ਨਹੀਂ ਟੈਗ ਅਸੀਂ ਹਜੇ। ਬੇਟਾ ਸਾਡਾ ਪਹਿਲੇ ਚੱਕ ਕੇ ਲੈ ਗਏ ਸੀ, ਸਾਨੂੰ ਪਤਾ ਹੀ ਨਹੀਂ, ਬੇਟਾ ਦਿਖਾਇਆ ਵੀ ਨਹੀਂ, ਸਿਰਫ ਉਹਦਾ ਸ਼ੂਜ਼ ਦਿਖਾਇਆ, ਸ਼ੂਜ਼ ਤੋਂ ਸ਼ਨਾਖਤ ਕੀਤੀ ਹੈ ਜਾਂ ਫਿਰ ਫੋਟੋ ਵਿੱਚ ਅੰਡਰਵੇਅਰ ਉਸਦਾ ਦਿਖਾਇਆ, ਉਸ ਤੋਂ ਪਤਾ ਲੱਗਿਆ ਵੀ ਇਹ ਸਾਡਾ ਬੱਚਾ ਸੀ।
ਦੱਸਿਆ ਹੀ ਨਹੀਂ। ਸ਼ੂਜ਼ ਤੋਂ ਉਹਦੀ ਸ਼ਨਾਖਤ ਕਰਾਈ ਹੈ ਵੀ।
ਬੈੱਡ 'ਤੇ ਹੱਥ ਮਾਰਦੇ, ਬੱਚੇ ਹੀ ਨਹੀਂ ਹੈ, ਕੀ ਕਰਾਂਗੇ ਉੱਠ ਕੇ ਹੁਣ, ਲਾਈਫ ਖਤਮ ਹੋ ਗਈ ਸੀ।
ਕਹਿੰਦੇ ਕਿ ਪਾਪਾ, ਮੇਰੇ ਜਾਣੇ का मन नहीं है। ਅਸੀਂ ਕਿਹਾ, चल ठीक है बेटा, नहीं जाना कोई बात नहीं, तू सो जा आराम से। छः बीस के आसपास फिर ਉੱਠ ਗਿਆ। ਕਹਿੰਦਾ, ਪਾਪਾ, ਮੇਰਾ ਟੈਸਟ ਹੈ, ਬਹੁਤ ਜ਼ਰੂਰੀ ਹੈ ਦੇਣਾ। ਖੁਦ ਹੀ ਤਿਆਰ ਹੋ ਗਿਆ, ਖੁਦ ਹੀ ਬਾਏ ਕਰਕੇ ਚਲਾ ਗਿਆ। ਲਾਸਟ ਬਾਏ ਉਸਦੀ।
ਗੱਡੀ ਕੱਢੀ ਆ, ਗੇਟ ਖੋਲ੍ਹਿਆ ਜੀ, ਮੈਂ ਪਿੱਛੋਂ ਦੇਖਿਆ ਜਾਂਦਾ ਬਸ, ਮੈਂ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਹੈਗੀ, ਨਾ ਮੈਨੂੰ ਮਿਲ ਕੇ ਗਿਆ ਜੀ। ਪਿੱਛੋਂ ਜਾਂਦਾ ਹੀ ਦੇਖਿਆ ਮੈਂ ਤਾਂ ਜੀ।
ਰੋਟੀ ਵੀ ਨਹੀਂ ਲੈ ਕੇ ਗਏ ਸੀ, ਇੱਦਾਂ ਹੀ ਚਲੇ ਗਏ ਸੀਗੇ।
ਮੈਂ ਇੰਨਾ ਹੁਣ ਕਮ ਸੇ ਕਮ ਇਨਸਾਫ ਤਾਂ ਮਿਲ ਜਾਏ ਉਹਨਾਂ ਨੂੰ।
ਸੱਤ ਮਈ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਰੋਜ਼ਾਨਾ ਵਾਂਗ ਇਹਨਾਂ ਮਾਪਿਆਂ ਦੇ ਬੱਚੇ ਸਕੂਲੋਂ ਇਸੇ ਤਰ੍ਹਾਂ ਸੁੱਖ ਸ਼ਾਂਤੀ ਨਾਲ ਘਰ ਪਰਤ ਜਾਂਦੇ ਸੀ, ਪਰ ਉਸ ਤਰੀਕ ਦੀ ਮੰਦਭਾਗੀ ਦੁਪਹਿਰ ਨੇ ਇਹਨਾਂ ਸਾਰਿਆਂ ਦੀ ਜ਼ਿੰਦਗੀ ਵਿੱਚ ਤੂਫਾਨ ਲਿਆ ਦਿੱਤਾ। ਇੱਕ ਪਲ ਵਿੱਚ ਫੁੱਲਾਂ ਵਾਂਗ ਪਾਲੇ ਇਹਨਾਂ ਦੇ ਬੱਚੇ ਵਿਛੋੜਾ ਦੇ ਗਏ। ਜਿਨ੍ਹਾਂ ਬੱਚਿਆਂ ਨੂੰ ਮਾਪਿਆਂ ਨੇ ਸਵੇਰੇ ਪਿਆਰ ਨਾਲ, ਦੁਲਾਰ ਨਾਲ ਉਠਾ ਕੇ ਸਕੂਲ ਦੀ ਵਰਦੀ ਪਵਾ ਕੇ ਸਕੂਲ ਤੋਰਨ ਵੇਲੇ ਬਾਏ-ਬਾਏ ਕੀਤੀ ਸੀ, ਉਸ ਵੇਲੇ ਖਿਆਲ ਵੀ ਨਹੀਂ ਆਇਆ ਹੋਣਾ ਕਿ ਇਹ ਚਹਿਕਦੇ ਚਿਹਰਿਆਂ ਨੂੰ ਆਖਰੀ ਅਲਵਿਦਾ ਹੋਏਗੀ। ਸੱਤ ਮਈ ਨੂੰ ਪਟਿਆਲਾ ਦੇ ਨਿੱਜੀ ਸਕੂਲ ਤੋਂ ਬੱਚਿਆਂ ਨੂੰ ਛੁੱਟੀ ਹੋਈ। ਪ੍ਰਾਈਵੇਟ ਵੈਨ ਬੱਚਿਆਂ ਨੂੰ samana ਕਸਬੇ ਲਈ ਲੈ ਕੇ ਰਵਾਨਾ ਹੋਈ। samana ਸ਼ਹਿਰ ਪਹੁੰਚਣ ਤੋਂ ਕੁਝ ਹੀ ਕਿਲੋਮੀਟਰ ਪਹਿਲਾਂ ਮਿੱਟੀ ਨਾਲ ਲੱਦੇ ਟਿੱਪਰ ਦੀ ਬੱਚਿਆਂ ਨਾਲ ਭਰੀ ਇਨੋਵਾ ਗੱਡੀ ਨਾਲ ਜ਼ਬਰਦਸਤ ਟੱਕਰ ਹੋ ਗਈ। ਇਲਜ਼ਾਮ ਲਗਾਏ ਜਾ ਰਹੇ ਨੇ ਕਿ ਟਿੱਪਰ ਤੇਜ਼ ਰਫ਼ਤਾਰ ਵਿੱਚ ਸੀ। ਗੱਡੀ ਦੇ ਡਰਾਈਵਰ ਬਲਵਿੰਦਰ ਸਣੇ ਸੱਤ ਬੱਚਿਆਂ ਦੀ ਮੌਤ ਹੋ ਗਈ।
ਘਟਨਾ ਵਿੱਚ ਦੋ ਪਰਿਵਾਰਾਂ ਦੇ ਤਾਂ ਸਗੇ ਭੈਣ ਭਰਾ ਇਕੱਠੇ ਹੀ ਮਾਪਿਆਂ ਨੂੰ ਹਮੇਸ਼ਾ ਲਈ ਛੱਡ ਗਏ। Samana ਵਿੱਚ ਹੀ ਪਲੇਵੇ ਸਕੂਲ ਚਲਾਉਣ ਵਾਲੇ ਸਚਿਨ ਲੂੰਬਾ ਅਤੇ ਉਹਨਾਂ ਦੀ ਪਤਨੀ ਰਿਧੀ ਦੀ ਇਕਲੌਤੀ ਸੰਤਾਨ ਸੀ ਅਰਾਧਿਆ। ਜਦੋਂ ਵੀ ਬੱਚੀ ਦੀ ਤਸਵੀਰ ਵੱਲ ਦੇਖਦੇ ਨੇ, ਅੱਖਾਂ ਵਿੱਚ ਹੰਝੂਆਂ ਦਾ ਦਰਿਆ ਵਗ ਪੈਂਦਾ ਹੈ।
ਕਾਰ ਦਾ ਨੰਬਰ ਤਿਹੱਤਰ ਸੌ ਸੀ, ਬੱਚਿਆਂ ਨੇ ਫੇਮਸ ਉਹ ਤਿਹੱਤਰ ਸੌ ਹੀ ਬੋਲਦੇ ਸੀ ਉਹਨੂੰ। ਕਹਿੰਦੀ ਤਿਹੱਤਰ ਸੌ ਦਾ ਐਕਸੀਡੈਂਟ ਹੋ ਗਿਆ, ਫਟਾਫਟ ਆ ਜਾਓ।
ਤਿਹੱਤਰ ਸੌ ਵਾਲੇ 'ਚ ਜਾਣਾ।
ਕਾਫੀ ਦੇਰ ਦੇ ਬਾਅਦ ਫਿਰ ਮੇਰੇ ਕੋਲ ਇੱਕ ਫੋਟੋ ਆਈ ਜਿਹਦੇ 'ਚ ਮੇਰੇ ਬੱਚੇ ਦੀ ਸ਼ਕਲ ਵੀ ਨਹੀਂ ਸ਼ਕਲ ਵੀ ਨਹੀਂ ਸੀ ਤੇ ਸ਼ੂਜ਼ ਤੋਂ ਪਹਿਚਾਨਿਆ ਸੀ। ਮੈਂ ਕਿਹਾ ਸ਼ੂਜ਼ ਪਾ ਕੇ ਗਏ ਹੋਏ ਸੀ ਮੇਰੀ ਬੱਚੀ, ਉਹ ਸ਼ੂਜ਼ ਪਹਿਚਾਨ ਕੇ ਪਤਾ ਲੱਗਿਆ ਕਿ ਮੇਰੀ ਬੇਟੀ ਨਹੀਂ ਰਹੀ। ਇੱਕੋ ਹੀ ਬੇਟੀ ਸੀ ਮੇਰੀ, ਇੰਨੇ ਪਿਆਰ ਨਾਲ ਪਾਲਿਆ ਸੀ ਉਹਨੂੰ, ਕਦੀ ਛੋਟੀ ਜਿਹੀ ਖਰੋਂਚ ਨਹੀਂ ਆਉਣ ਦਿੱਤੀ ਔਰ ਉਹ ਲਾਸਟ ਦੇ ਵਿੱਚ ਵੱਡੀ ਸੱਟ ਖਾ ਕੇ,
ਕਿੰਨੀ ਸੱਟ ਖਾ ਕੇ ਗਈ ਉਹ।
ਉਹ ਸੋਚ ਕੇ ਵੀ ਸਾਡੀ ਰੂਹ ਕੰਬਦੀ ਹੈ ਕਿ ਕਿੰਨੀ ਸੱਟ ਲੱਗੀ ਹੋਣੀ ਸਾਰੇ ਬੱਚਿਆਂ ਨੂੰ। ਮੇਰੀ ਬੱਚੀ ਦਾ ਫੇਸ ਵੀ ਪੂਰੀ ਤਰ੍ਹਾਂ ਕੁਚਲ ਗਿਆ ਸੀ ਕਿ ਆਇਡੈਂਟੀਫਾਈ ਨਹੀਂ ਕਰ ਸਕਦੇ ਸੀ ਅਸੀਂ।
ਆਇਡੈਂਟੀਫਾਈ ਨਹੀਂ ਕਰ ਸਕਦੇ ਸੀ ਅਸੀਂ। ਸਾਨੂੰ ਫੇਸ ਵੀ ਨਹੀਂ ਉਹਦਾ ਦਿਖਾਇਆ ਗਿਆ।
ਮੈਂ ਲਾਸਟ ਟਾਈਮ ਵੀ ਫੇਸ ਨਹੀਂ ਦੇਖ ਸਕੇ ਸੀ ਉਹਦਾ।
ਉੱਨੀ ਮਈ ਨੂੰ ਅਰਾਧਿਆ ਦਾ ਜਨਮ ਦਿਨ ਮਨਾਉਣ ਦੀਆਂ ਤਿਆਰੀਆਂ ਸਨ। ਸਚਿਨ ਅਤੇ ਰਿਧੀ ਅਰਾਧਿਆ ਦੇ ਚਿਹਰੇ ਦੀ ਮੁਸਕਾਨ ਨੂੰ ਹੋਰ ਵਧਾਉਣ ਲਈ ਸੋਚ ਵਿਚਾਰ ਕਰ ਰਹੇ ਸਨ, ਪਰ
ਕੱਲ ਬਰਥਡੇ ਸੀ, ਕੱਲ ਮੈਨੂੰ ਪਤਾ ਮੈਂ ਕਿਸ ਤਰੀਕੇ ਨਾਲ ਦਿਨ ਕੱਢਿਆ ਕੱਲ ਦਾ, ਬੜੀ ਮੁਸ਼ਕਿਲ।
मम्मा, मेरा बर्थडे है, मैंने फ्रेंड्स को बुलाना है, ऐसे करना है, ऐसे करना है। उसको एक एक महीना पहले ही हो जाता था सब कुछ।
ਉਹ ਕਹਿੰਦੀ ਸੀ ਪਾਪਾ ਮਈ ਮਈ ਸਟਾਰਟ ਹੋਇਆ, ਪਾਪਾ ਕਾਊਂਟਡਾਊਨ ਸ਼ੁਰੂ ਹੋ ਗਿਆ ਮੇਰੇ ਬਰਥਡੇ ਦਾ। ਮੈਨੂੰ ਕੀ ਪਤਾ ਸੀ ਕਿ ਉਹਦੇ ਬਰਥਡੇ ਤੋਂ ਪਹਿਲਾਂ ਮੈਂ ਉਹਦਾ ਭੋਗ ਪਾਉਣਾ ਪੈ ਜਾਏਗਾ ਮੈਨੂੰ।
ਅਰਾਧਿਆ ਪੜ੍ਹਨ ਵਿੱਚ ਇੰਨੀ ਹੁਸ਼ਿਆਰ ਸੀ ਕਿ ਪੂਰੇ ਸਕੂਲ ਵਿੱਚ ਉਸਦੇ ਚਰਚੇ ਸੀ। ਅਬੈਕਸ ਵਿੱਚ ਨੈਸ਼ਨਲ ਚੈਂਪੀਅਨ ਰਹੀ ਅਰਾਧਿਆ ਅਤੇ ਉਸਦੇ ਮਾਪਿਆਂ ਦਾ ਸੁਪਨਾ ਸੀ ਕਿ ਉਹ ਆਈ ਏ ਐਸ ਬਣੇ।
ਮੈਂ ਮੇਰੀ ਬੇਟੀ ਨੂੰ ਆਈ ਏ ਐਸ ਬਣਾਉਣਾ ਚਾਹੁੰਦਾ ਸੀ। ਮੈਂ ਉਹਦੇ ਲਈ ਫੋਕਸ ਵੀ ਹੁਣੀ ਤੋਂ ਹੀ ਸ਼ੁਰੂ ਕਰਵਾ ਰਿਹਾ ਸੀ। ਮਨਾਲੀ ਤੋਂ ਵਾਪਸ ਆਉਂਦੇ ਵੀ ਉਹ ਕਹਿ ਰਹੀ ਸੀ, ਪਾਪਾ ਮੈਂ ਲਾਲ ਬੱਤੀ ਵਾਲੀ ਗਾੜੀ ਮੈਂ ਆਪਕੋ ਘੁਮਾਊਂਗੀ। ਉਹ ਆਪ ਹੀ ਲਾਲ ਬੱਤੀ ਵਾਲੀ ਗੱਡੀਆਂ 'ਚ ਘੁੰਮ ਗਈ।
ਮਤਲਬ ਸਕੂਲ ਅਸੀਂ ਜਾਂਦੇ ਸੀ ਤਾਂ ਸਾਨੂੰ ਇਹ ਕਿਹਾ ਜਾਂਦਾ ਸੀ ਵੀ ਇਹ ਅਰਾਧਿਆ ਦੇ ਪੈਰੈਂਟਸ ਹੈ।
ਅਰਾਧਿਆ ਦੇ ਮਾਪਿਆਂ ਵੱਲੋਂ ਚਲਾਏ ਜਾਂਦੇ ਇਸ ਪਲੇਵੇ ਸਕੂਲ ਵਿੱਚ ਅਕਸਰ ਬੱਚਿਆਂ ਦੇ ਹੱਸਣ ਖੇਡਣ ਦੀਆਂ ਆਵਾਜ਼ਾਂ ਆਉਂਦੀਆਂ ਨੇ। ਇਸ ਸਕੂਲ ਦੀ ਪਹਿਲੀ ਮੰਜ਼ਲ ਤੇ ਪਰਿਵਾਰ ਰਹਿੰਦਾ ਵੀ ਹੈ। ਅਰਾਧਿਆ ਦੀ ਉਡੀਕ ਵਿੱਚ ਮਾਪੇ ਹਰ ਦੁਪਹਿਰ ਗੇਟ ਵੱਲ ਨਿਗਾਹ ਲਗਾਈ ਰੱਖਦੇ ਸੀ। ਇਸ ਪਲੇ ਸਕੂਲ ਵਿੱਚ ਬੱਚੇ ਤਾਂ ਆ ਰਹੇ ਨੇ, ਪਰ ਇੱਕ ਬੇਚੈਨ ਕਰਨ ਵਾਲੀ ਖਾਮੋਸ਼ੀ ਵੀ ਹੈ। ਕੰਧਾਂ, ਛੱਤਾਂ ਤੇ ਲੱਗੇ ਰੰਗ-ਬਿਰੰਗੇ ਪੋਸਟਰ, ਖਿਡੌਣੇ ਅਤੇ ਪੇਂਟ ਇੰਜ ਜਾਪਦਾ ਹੈ ਜਿਵੇਂ ਉਹ ਵੀ ਅਰਾਧਿਆ ਦੀ ਉਡੀਕ ਕਰ ਰਹੇ ਹੋਣ।
ਇਹ ਐਕਸੈਪਟ ਕਰਨਾ ਹੀ ਬੜਾ ਮੁਸ਼ਕਲ ਹੋਇਆ ਪਿਆ ਕਿ ਸਾਡੇ ਨਾਲ ਹੋਇਆ ਕੀ ਹੈ, ਪਤਾ ਨਹੀਂ। ਅੱਗੇ ਨਾ ਟਾਈਮ ਸੀ, ਸਾਨੂੰ ਨਹੀਂ ਪਤਾ ਸੀ ਕਿਸ ਤਰੀਕੇ ਨਾਲ ਕੱਢਾਂਗੇ, ਸ਼ਾਇਦ ਨਹੀਂ ਵੀ ਕੱਢ ਸਕਦੇ। ਮਨ 'ਚ ਤਾਂ ਇਹੀ ਆਉਂਦਾ ਵੀ ਮੈਨੂੰ ਵੀ ਨਾਲ ਲੈ ਜਾਂਦੇ।
ਵਾਪਿਸ ਆ ਜੇ।
ਕਈ ਲੋਕਾਂ ਦੇ ਮਨ ਵਿੱਚ ਸਵਾਲ ਆ ਰਿਹਾ ਕਿ ਸ਼ਾਇਦ ਵੈਨ ਦੇ ਡਰਾਈਵਰ ਬਲਵਿੰਦਰ ਵੱਲੋਂ ਕੁਤਾਹੀ ਵਰਤੀ ਗਈ ਹੋਵੇ, ਪਰ ਸਚਿਨ ਸਣੇ ਸਾਰੇ ਮਾਪੇ ਇੱਕ ਸੁਰ ਵਿੱਚ ਕਹਿੰਦੇ ਨੇ ਕਿ ਬਲਵਿੰਦਰ ਤੇ ਉਹਨਾਂ ਨੂੰ ਪੂਰਾ ਵਿਸ਼ਵਾਸ ਸੀ। ਕਿਸੇ ਕਾਰਨ ਕਰਕੇ ਵੈਨ ਬਦਲੇ ਜਾਣ ਦੀ ਇੱਕ ਵਾਰ ਗੱਲ ਉੱਠੀ ਸੀ, ਪਰ ਬੱਚਿਆਂ ਨੇ ਜਿੱਦ ਕਰਕੇ ਕਿਹਾ ਸੀ ਕਿ ਸਾਨੂੰ ਉਹੀ ਗੱਡੀ ਤੇ ਉਹੀ ਬਲਵਿੰਦਰ ਅੰਕਲ ਚਾਹੀਦੇ ਨੇ।
ਬੱਚੇ ਕਹਿੰਦੇ ਸੀ ਅਸੀਂ ਅੰਕਲ ਦੇ ਨਾਲ ਹੀ ਸਕੂਲ ਜਾਣਾ, ਕਾਰ ਵੀ ਤਿਹੱਤਰ ਸੌ ਹੀ ਚਾਹੀਦੀ ਹੈ,
नहीं, गाड़ी भी सेवेंटी थ्री हंड्रेड वाली वैन ही चाहिए, ड्राइवर अंकल भी वही चाहिए।
ਡਰਾਈਵਰ ਵੀ ਸੋਨੀ ਹੀ ਚਾਹੀਏ। ਅੱਛੇ ਜਾਂਦੇ ਸੀ, ਉਹ ਖਿਆਲ ਵੀ ਰੱਖਦਾ ਸੀ ਸਾਡੇ ਬੱਚਿਆਂ ਦਾ, ਐਸੀ ਗੱਲ ਨਹੀਂ ਹੈ। ਮੈਂ ਦੇਖੋ ਨਹੀਂ ਬਲੇਮ ਨਹੀਂ ਕਰਦਾ, ਮੈਂ ਅੱਜ ਵੀ ਸਟਿਲ I believe ਕਿ ਸਗਾਰ ਵਾਲੇ ਡਰਾਈਵਰ ਦੀ ਗਲਤੀ ਨਹੀਂ ਹੋਏਗੀ।
ਜਿਸ ਟਿੱਪਰ ਨਾਲ ਟੱਕਰ ਹੋਈ, ਉਸ ਦੇ ਡਰਾਈਵਰ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ ਹੈ। ਮਾਪੇ ਕਹਿੰਦੇ ਨੇ ਕਿ ਇੱਕ ਬੇਹੱਦ ਛੋਟੀ ਉਮਰ ਦੇ ਨੌਜਵਾਨ ਨੂੰ ਹੈਵੀ ਲੋਡ ਵਾਲੀ ਗੱਡੀ ਕਿਉਂ ਦਿੱਤੀ ਗਈ। ਐਫ ਆਈ ਆਰ ਵਿੱਚ ਟਿੱਪਰ ਦੇ ਮਾਲਕਾਂ ਦਾ ਵੀ ਨਾਮ ਹੈ, ਪਰ ਉਹ ਫਿਲਹਾਲ ਪੁਲਿਸ ਗ੍ਰਿਫਤ ਚੋਂ ਬਾਹਰ ਨੇ। ਪਰਿਵਾਰ ਮਾਲਕਾਂ ਨੂੰ ਅਸਲੀ ਗੁਨਾਹਗਾਰ ਮੰਨਦੇ ਨੇ।
ਸੇਮ ਟਿੱਪਰ ਸੀ, ਸੇਮ ਡਰਾਈਵਰ ਸੀ। ਇੱਕ ਤਰੀਕ ਨੂੰ ਉਹਨੇ ਪਟਿਆਲੇ ਕਿਸੇ ਕਾਰ ਨੂੰ ਹਿੱਟ ਕੀਤਾ ਸੀ ਕਾਫੀ, ਜੋ ਰਿਕਾਰਡ ਹੈ ਔਨ ਰਿਕਾਰਡ। ਟਿੱਪਰ ਡਰਾਈਵਰ ਦੀ ਉਮਰ ਉੱਨੀ ਸਾਲ ਦੱਸੀ ਜਾ ਰਹੀ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਉਹਦੇ ਕੋਲ ਲਰਨਿੰਗ ਲਾਇਸੈਂਸ ਸੀ। ਉਹ ਬੇਸਿਕ ਕਲਪਰੇਟ ਤਾਂ ਇਹਦੇ ਮਾਲਕ ਹੀ ਹੋਏ ਨਾ। ਜੋ ਇੱਕ ਟਿੱਪਰ, ਤੁਸੀਂ ਟਿੱਪਰ ਦੀ ਇਨਫੋਰਮੇਸ਼ਨ ਜਿਹੜੀ ਹੈ ਕੱਢ ਕੇ ਦੇਖੋ, ਉਹ ਟਿੱਪਰ ਜਿਹੜਾ ਹੈ ਕਿੰਨੇ ਚਲਾਨ ਹੋਏ ਹੋਏ ਨੇ, ਉਹ ਟਿੱਪਰ ਹਰਿਆਣੇ ਦੇ ਵਿੱਚ ਬੈਨ ਹੈ, ਠੀਕ ਹੈ। ਤਾਂ ਇਹਦਾ ਮਤਲਬ ਇੱਕ ਜਿਹੜਾ ਟਿੱਪਰ ਬਾਉਂਡ ਇੱਕ ਤਰੀਕੇ ਦਾ ਬੌਂਡ ਹੀ ਹੈ, ਉਹ ਉਹ ਇਲੀਗਲ ਹੈ ਰੋਡਸ ਦੇ ਉੱਪਰ ਚੱਲਣਾ। ਉਹ ਚੱਲ ਰਿਹਾ, ਉਹ ਫੁੱਲ ਲੋਡ ਲੈ ਕੇ ਚੱਲ ਰਿਹਾ, ਉੱਨੀ ਸਾਲ ਦਾ ਡਰਾਈਵਰ ਚਲਾ ਰਿਹਾ, ਲਰਨਿੰਗ ਲਾਇਸੈਂਸ ਲੈ ਕੇ ਚਲਾ ਰਿਹਾ। ਇਹਦਾ ਮਤਲਬ ਤੁਸੀਂ ਇੱਕ ਏ ਕੇ ਸੰਤਾਲੀ ਦੇ ਕੇ ਬੰਦੇ ਨੂੰ ਖੁੱਲ੍ਹਾ ਛੱਡਤਾ ਸੜਕ ਦੇ ਉੱਤੇ ਵੀ ਜਾ ਮਾਰ ਦੇ ਜਿਹਨੂੰ ਮਾਰਨਾ। ਉਹੀ ਕੰਮ ਕੀਤਾ ਉਹਨੇ ਡਰਾਈਵਰ ਨੇ। ਬੰਦਿਆਂ ਦਾ ਨਾ ਫੜਿਆ ਜਾਣਾ, ਹੁਣ ਸ਼ਾਇਦ ਮੈਨੂੰ ਕਿਤੇ ਨਾ ਕਿਤੇ ਥੋੜ੍ਹਾ ਉਹ ਹੋ ਰਿਹਾ, ਡਰ ਲੱਗ ਰਿਹਾ ਕਿ ਇਹ ਨਾ ਹੋਵੇ ਕਿ ਮੈਨੂੰ ਇਨਸਾਫ ਨਾ ਮਿਲੇ।
ਗ੍ਰਿਫਤਾਰ ਕੀਤੇ ਗਏ ਡਰਾਈਵਰ ਦੀ ਦਲੀਲ ਹੈ ਕਿ ਉਹ ਤਾਂ ਚਾਲੀ ਪੰਤਾਲੀ ਦੀ ਸਪੀਡ ਉੱਤੇ ਗੱਡੀ ਚਲਾ ਰਿਹਾ ਸੀ, ਇਨੋਵਾ ਵਾਲੇ ਦੀ ਗਲਤੀ ਹੈ।
ਮੇਰਾ ਨਾਮ ਭੁਪਿੰਦਰ ਸਿੰਘ ਜੀ।
ਹਾਂ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਧਰੈਂ ਦੇ ਜੀ।
ਕਿਹੜੀ ਗੱਡੀ ਚਲਾ ਰਹੇ ਥੇ?
ਟਿੱਪਰ ਜੀ।
ਅੱਛਾ, ਕੀ ਹੋਇਆ ਜਦ ਤੂੰ ਮਤਲਬ ਰੋਡ ਤੇ ਜਾ ਰਿਹਾ ਸੀ? ਸਮਾਣੇ ਸਾਈਡ ਤੋਂ ਜਾ ਰਿਹਾ ਸੀ ਪਟਿਆਲੇ ਨੂੰ?
ਮੈਂ ਸਰ ਸਮਾਣੇ ਤੋਂ ਪਟਿਆਲੇ ਨੂੰ ਜਾ ਰਿਹਾ ਸੀਗਾ ਜੀ ਅਤੇ ਉਹ ਗੱਡੀ ਪਟਿ ਪਟਿਆਲੇ ਤੋਂ ਸਮਾਣੇ ਨੂੰ ਆ ਰਹੀ ਸੀ ਜੀ।
ਹੂੰ ਹੂੰ
ਮੈਂ ਆਪਦੀ ਸਾਈਡ ਜਾ ਰਿਹਾ ਸੀ, ਚਾਲੀ ਪੰਤਾਲੀ ਦੀ ਸਪੀਡ 'ਤੇ ਜਾ ਰਿਹਾ ਸੀ ਸਰ, ਅਤੇ ਇਨੋਵਾ ਇੰਨੀ ਕੁ ਤੇਜ਼ ਸੀ, ਉਹਨੇ ਇੱਕੋ ਲਗਤ ਗੱਡੀ ਮੇਰੇ ਵੱਲ ਨੂੰ ਕੱਟ ਤੀ ਜੀ, ਡਰਾਈਵਰ ਸਾਈਡ ਨੂੰ।
ਹੂੰ ਹੂੰ ਹੂੰ
ਮੈਂ ਗੱਡੀ ਦੱਬੀ, ਫਿਰ ਵੀ ਮੇਰੇ ਡਰਾਈਵਰ ਸਾਈਡ ਆ ਕੇ ਵੱਜੀ ਗੱਡੀ, ਫਿਰ ਉਹ ਜਾ ਕੇ ਕੱਚੇ ਦਰੱਖਤ 'ਚ ਵੱਜੀ, ਉੱਤਰ ਗਈ।
ਤੁਸੀਂ ਇਕੱਲੇ ਥੇ, ਕੰਡਕਟਰ ਵੀ ਨਾਲ ਥੇ ਤੁਹਾਡੇ?
ਨਾ, ਮੈਂ ਇਕੱਲਾ ਹੀ ਸੀ ਸਰ।
ਮਜੀਠਾ ਸ਼ਰਾਬ ਕਾਂਡ ਉੱਤੇ ਪੰਜਾਬ ਸਰਕਾਰ ਨੇ ਜਿਵੇਂ ਤੁਰੰਤ ਕਾਰਵਾਈ ਕੀਤੀ, ਦਸ ਦਸ ਲੱਖ ਰੁਪਏ ਦਾ ਮੁਆਵਜ਼ਾ ਅਤੇ ਨੌਕਰੀ ਦੇ ਵਾਅਦੇ ਕੀਤੇ, ਪਰ ਇਸ ਮਾਮਲੇ ਦੇ ਪੀੜਤ ਪਰਿਵਾਰਾਂ ਦੇ ਬੋਲ ਇਹ ਦੱਸਣ ਲਈ ਕਾਫੀ ਨੇ ਕਿ ਸੀਐਮ ਅਤੇ ਪ੍ਰਸ਼ਾਸਨ ਉਹਨਾਂ ਦੇ ਦੁੱਖ ਪ੍ਰਤੀ ਕਿੰਨਾ ਕੁ ਸੰਜੀਦਾ ਹੈ।
ਇੱਕ ਸੀ ਐਮ ਜਿਹੜਾ ਉਹ ਇੱਕ ਸਟੇਟ ਦਾ ਰਾਜਾ ਹੁੰਦਾ, ਇੱਕ ਬਾਪ ਹੁੰਦਾ, ਮੈਂ ਤਾਂ ਬਾਪ ਹੀ ਕਹੂੰਗਾ, ਸੀ ਐਮ ਬਾਪ ਹੁੰਦਾ, ਲੇਕਿਨ ਉਸ ਬਾਪ ਨੇ ਆਪਣੇ ਬੱਚਿਆਂ ਦੀ ਇੱਕ ਵਾਰ ਵੀ ਸਾਰ ਨਹੀਂ ਲਈ। ਸ਼ਾਇਦ ਸ਼ਰਾਬ ਜਾਂ ਉਹ ਜਿਹੜੇ ਮੁੱਦੇ ਨੇ ਉਹ ਉਹਨਾਂ ਲਈ ਜ਼ਿਆਦਾ ਵੱਡੇ ਨੇ, ਲੇਕਿਨ ਇਹ ਜਿਹੜੇ ਸੱਤ ਬੱਚੇ ਗਏ ਨੇ, ਇੱਕ ਡਰਾਈਵਰ ਗਿਆ, ਇਹ ਸ਼ਾਇਦ ਉਹਨਾਂ ਲਈ ਰੂਟੀਨ ਹੋਏਗਾ ਕਿ ਬੰਦਾ ਆਂਦਾ, ਚਲਾ ਜਾਂਦਾ, ਐਕਸੀਡੈਂਟ ਹੁੰਦਾ, ਬੱਚੇ ਮਰ ਜਾਂਦੇ ਨੇ, ਕੋਈ ਇਸ਼ੂ ਨਹੀਂ। ਉਹ ਛੱਡੋ, ਉਸ ਤੋਂ ਬਾਅਦ ਸਾਡੇ ਡੀਸੀ ਸਾਹਿਬ ਕਿੱਥੇ ਹੈ? ਨਾ ਉਹ ਕ੍ਰੀਮੇਸ਼ਨ ਤੇ ਹੈ, ਨਾ ਉਹ ਹੁਣ ਬੱਚਿਆਂ ਦੇ ਭੋਗ ਪੈ ਰਿਹਾ, ਨਾ ਉਹ ਉੱਥੇ ਆਏ। ਕੋਈ ਸਾਡੇ ਜ਼ਿਲ੍ਹੇ ਦੇ ਐਸਐਸਪੀ ਨੇ ਆ ਕੇ ਨਹੀਂ ਦੇਖਿਆ, ਕੋਈ ਸਾਡੇ ਜ਼ਿਲ੍ਹੇ ਦੇ ਐਸਪੀ ਸਾਹਿਬ ਨੇ ਨਹੀਂ ਮੁੜ ਕੇ ਆ ਕੇ ਦੇਖਿਆ। ਮੈਂ ਸੁਣਿਆ ਕਿ ਸ਼ਾਇਦ ਉਹ ਕ੍ਰੀਮੇਸ਼ਨ ਤੇ ਆਏ ਸੀ ਪੰਜ ਮਿੰਟ, ਜੋ ਲੋਕਾਂ ਨੇ ਦੱਸਿਆ। ਮੈਂ ਪੈਸੇ ਕੀ ਕਰਨੇ ਨੇ ਹੁਣ, ਮੈਂ ਤਾਂ ਇਹਦੇ ਲਈ ਕਮਾ ਰਿਹਾ ਸੀ, ਇਹ ਚਲੀ ਗਈ, ਮੇਰੇ ਕੋਲ ਮੈਨੂੰ ਪੈਸੇ ਦੀ ਕੋਈ ਉਹ ਨਹੀਂ, ਬਟ ਕੁਝ ਚੀਜ਼ਾਂ ਦਾ ਦੁੱਖ ਲੱਗਦਾ।
ਸਾਡੇ ਫੰਡਸ ਕੀ ਕਰਨੇ ਆ, ਸਾਡਾ ਤਾਂ।
ਸਚਿਨ ਰਿੱਧੀ ਤੋਂ ਬਾਅਦ ਇੱਕ ਹੋਰ ਪਰਿਵਾਰ ਕੋਲ ਅਸੀਂ ਗਏ। ਕਰਨ ਸਚਦੇਵਾ ਤੇ ਉਹਨਾਂ ਦੀ ਪਤਨੀ ਦੀ ਤਾਂ ਦੁਨੀਆ ਹੀ ਉੱਜੜ ਗਈ। ਬੇਟੀ ਭਿਮਾਂਸ਼ੀ ਅਤੇ ਪੁੱਤਰ ਭਵਿਅਮ ਵੀ ਉਸੇ ਵੈਨ ਵਿੱਚ ਸਨ। ਦੋਹਾਂ ਦੀ ਸਵੇਰ ਵਾਲੀ ਬਾਏ ਬਾਏ ਆਖਰੀ ਅਲਵਿਦਾ ਸਾਬਤ ਹੋਈ। ਪਿਤਾ ਕਰਨ ਸਚਦੇਵਾ ਜਿਸ ਕੰਪਨੀ ਵਿੱਚ ਨੌਕਰੀ ਕਰਦੇ ਨੇ, ਉਹ ਹਾਦਸੇ ਵਾਲੀ ਥਾਂ ਤੋਂ ਕੁਝ ਕੁ ਮੀਟਰ ਦੀ ਦੂਰੀ ਤੇ ਹੈ। ਮਾਪਿਆਂ ਵਿੱਚ ਸਭ ਤੋਂ ਪਹਿਲਾਂ ਉਹੀ ਘਟਨਾ ਵਾਲੀ ਥਾਂ ਤੇ ਪਹੁੰਚੇ ਸੀ।
ਜਦੋਂ ਉਹਨੇ ਬੱਚੇ ਬਾਹਰ ਕਰ, ਜਦ ਹੀ ਮੈਨੂੰ ਫੋਨ ਲਗਾਇਆ, ਵੀਰ ਜੀ ਬਾਹਰ ਆ ਜਾਓ, ਗੱਡੀ ਦਾ ਐਕਸੀਡੈਂਟ ਹੋ ਗਿਆ। ਮੈਂ ਕਿਹਾ ਕਿਹੜੀ ਗੱਡੀ ਦਾ ਐਕਸੀਡੈਂਟ ਹੋ ਗਿਆ, ਦੱਸ ਤਾਂ ਦੇ। ਕਹਿੰਦਾ ਸਕੂਲ ਵੈਨ। ਮੈਂ ਕਿਹੜੀ? ਕਹਿੰਦਾ ਬਿਪਸ ਦੀ। ਮੈਂ ਕਿਹਾ ਬਿਪਸ ਦੀ, ਫੇਰ ਮੈਂ ਆ ਜਾਣਾ। ਕਹਿੰਦਾ ਵੀਰ ਜੀ ਗੁੰਨੂ ਵਿੱਚ ਹੈ, ਮਤਲਬ ਕਿ ਭੀਮਾਂਸ਼ੀ।